ਗਊਸ਼ਾਲਾ ਦੇ ਵਿੱਚ ਮਹਿਲਾ ਨਾਲ ਵਾਪਰੀ ਰੂਹ ਕੰਬਾਊ ਘਟਨਾ, ਟੋਕੇ ਵਾਲੀ ਮਸ਼ੀਨ 'ਚ ਚੁੰਨੀ ਫਸਣ ਦੇ ਨਾਲ ਨਿਕਲੇ ਸਾਹ। ਤੁਸੀਂ ਵੀ ਦੇਖੋ ਮੌਕੇ ਦੀ ਹੋਸ਼ ਉਡਾਉਂਦੀ ਇਹ ਘਟਨਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕੋਈ ਸਾਵਧਾਨ ਹੋ ਜਾਵੇ। ਇੱਕ ਮਹਿਲਾ ਜੋ ਕਿ ਪੇਸ਼ੇ ਤੋਂ ਅਧਿਆਪਕ ਹੈ, ਉਸ ਦੇ ਨਾਲ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਜਦੋਂ ਗਊਸ਼ਾਲਾ ਦੇ ਵਿੱਚ ਉਹ ਗਾਵਾਂ ਨੂੰ ਚਾਰਾ ਪਾ ਰਹੀ ਸੀ ਤਾਂ ਟੋਕੇ ਵਾਲੀ ਮਸ਼ੀਨ ਦੇ ਵਿੱਚ ਉਸ ਦੀ ਅਚਾਨਕ ਚੁੰਨੀ ਫਸਦੀ ਹੈ, ਜਿਸ ਕਾਰਨ ਉਹ ਹੇਠਾਂ ਗਿਰਦੀ ਹੈ। ਉਸ ਦੇ ਗਰਦਨ ਦੀ ਹੱਡੀ ਟੁੱਟ ਚੁੱਕੀ ਹੁੰਦੀ ਹੈ ਤੇ ਜਦੋਂ ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਹੈ, ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਹੈ। ਮੋਹਾਲੀ ਫੇਸ 1 ਦੀ ਇਹ ਘਟਨਾ ਹੈ, ਜਿੱਥੇ ਇੱਕ ਅਧਿਆਪਕ ਦੇ ਨਾਲ ਬੇਹੱਦ ਮੰਦਭਾਗੀ ਇਹ ਘਟਨਾ ਵਾਪਰਦੀ ਹੈ, ਜਿਸ ਦਾ ਕਿ ਨਾਮ ਅਮਨਦੀਪ ਕੌਰ ਹੈ, ਜੋ ਕਿ ਖਰੜ ਦੀ ਰਹਿਣ ਵਾਲੀ ਹੈ, ਪੇਸ਼ੇ ਤੋਂ ਇੱਕ ਅਧਿਆਪਕ ਹੈ। ਸੋ ਗਊਆਂ ਨੂੰ ਟੋਕਾ ਪਾਉਂਦੇ ਹੋਏ ਉਸ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ।